ਹਰਿਆਣਾ ਦੇ ਸਿਰਸਾ ਦੇ ਵਿੱਚ ਬੀਤੇ ਦਿਨੀ ਹੋਏ ਨਾਮਧਾਰੀਆਂ ਦੇ ਡੇਰੇ ਦੇ ਵਿਵਾਦ ਨੂੰ ਲੈ ਕੇ ਗੋਲੀਬਾਰੀ ਦੇ ਵਿੱਚ 8 ਲੋਕ ਜ਼ਖਮੀ ਹੋਏ ਸੀ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ Ludhiana ਦੇ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ। ਸੋ ਜ਼ਖਮੀਆਂ ਦੇ ਬਿਆਨ ਲੈਣ ਲਈ ਹਰਿਆਣਾ ਪੁਲਿਸ ਪਹੁੰਚੀ ਐਸਪੀਐਸ ਹਸਪਤਾਲ। ਸੋ ਦੋਹਾਂ ਧਿਰਾਂ ਨੇ ਇੱਕ ਦੂਜੇ ਤੇ ਦੋਸ਼ ਲਾਏ ਨੇ। ਹਰਿਆਣਾ ਪੁਲਿਸ ਦੀ ਏਐਸਆਈ ਨੇ ਕਿਹਾ ਕਿ ਅਸੀਂ ਤਾਂ ਬਿਆਨ ਦਰਜ ਕਰਨ ਲਈ ਆਏ ਹਾਂ, ਸੀਨੀਅਰ ਅਫਸਰ ਹੀ ਇਸ ਮਾਮਲੇ ਬਾਰੇ ਪੂਰੀ ਜਾਣਕਾਰੀ ਦੇਣਗੇ।
ਮੈਂ ਬਾਈਟ ਨਹੀਂ ਦੇ ਸਕਦਾ ਜੀ। ਸਾਡੇ ਸੀਨੀਅਰ ਅਫਸਰ ਆ, ਆਈਪੀਐਸ ਆਫੀਸਰ ਤੋਂ ਬਿਨਾਂ ਪਰਮਿਸ਼ਨ ਤੋਂ ਮੈਂ ਬਾਈਟ ਨਹੀਂ ਦੇ ਸਕਦਾ। ਔਰ ਮੈਂ ਹਰਿਆਣਾ ਪੁਲਿਸ ਜੀਵਨ ਨਗਰ ਚੌਂਕੀ ਤੋਂ ਆਇਆ ਹੋਇਆ। ਇਨਵੈਸਟੀਗੇਸ਼ਨ ਦਾ ਮੈਟਰ ਆ, ਦੋ ਡੇਰਿਆਂ ਦੇ ਵਿਵਾਦ ਆ, ਉਹਦੇ ਸੰਬੰਧ 'ਚ ਸਟੇਟਮੈਂਟ ਰਿਕਾਰਡ ਕਰਨ ਵਾਲੇ ਆਏ ਹੋਏ ਆ।
ਜੀ ਸਰ, ਕੀ ਮਾਮਲਾ ਕੀ ਸਾਹਮਣੇ ਆਇਆ? ਸਟੇਟਮੈਂਟ ਹੋ ਗਈ ਹੈ?
ਨਹੀਂ, ਅਜੇ ਤਾਂ ਸਟੇਟਮੈਂਟ ਹੋ ਜਾਣ ਦਿਓ, ਫਿਰ ਤੁਹਾਨੂੰ ਦੱਸਦੇ ਹਾਂ।
ਸਰ, ਪਰ ਇਹਦੇ ਵਿੱਚ ਕੀ ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ, ਥੋੜਾ ਜਿਹਾ ਬਰੀਫ ਕਰ ਦਿਓ।
ਨਹੀਂ, ਇਹਦੇ ਆਈਓ ਏਐਸਆਈ ਪ੍ਰਿਥਵੀ ਸਿੰਘ ਆ ਤੇ ਐਮਰਜੈਂਸੀ 'ਚ ਮੈਨੂੰ ਆਉਣਾ ਪਿਆ, ਇਹਦੇ ਬਾਰੇ ਉਹੀ ਦੱਸ ਸਕਦੇ ਆ।
ਮਤਲਬ ਤੁਸੀਂ ਜਾਂਚ ਕਰਨਾ ਹੈ, ਇਹਨਾਂ ਦੇ ਬਿਆਨ ਦਰਜ ਕਰਨਾ ਹੈ?
ਹਾਂ, ਬਿਲਕੁਲ ਕਰਨਾ ਹੈ।